Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਜਿਹੜਾ ਕੱਲ੍ਹ ਅਮਰੀਕਾ ਨੇ ਟਰੈਵਲ ਬੈਨ ਲਾਇਆ, ਉਹਦੇ ਸੰਬੰਧੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਦੂਜਾ ਇੱਕ ਜਿਹੜਾ ਡੋਨਲਡ ਟਰੰਪ ਉਹਨਾਂ ਦਾ ਨਵਾਂ ਬਿੱਲ ਆ, ਉਹਦੇ ਉੱਤੇ ਚਰਚਾ ਹਜੇ ਜਾਰੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ, ਡੋਨਲਡ ਟਰੰਪ ਜੋ ਬਾਇਡਨ ਦੀ ਜਾਂਚ ਕਰਾ ਰਹੇ ਆ ਤੇ ਚੌਥੀ ਗੱਲਬਾਤ, ਇੱਕ ਡਿਟੈਂਸ਼ਨ ਸੈਂਟਰ ਦਾ ਪ੍ਰੋਜੈਕਟ ਰੁਕਿਆ ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਲੀਫੋਰਨੀਆ ਦਾ ਰੇਲ ਪ੍ਰੋਜੈਕਟ ਬਾਰੇ। ਉਹਦੀ ਫੈਡਰਲ ਸਰਕਾਰ ਨੇ ਕਿਹਾ ਕਿ ਅਸੀਂ ਫੰਡਿੰਗ ਜਿਹੜੀ ਆ ਉਹ ਰੋਕ ਦੇਣੀ ਹੈ। ਸਭ ਤੋਂ ਪਹਿਲੀ ਗੱਲਬਾਤ ਟਰੈਵਲ ਬੈਨ ਬਾਰੇ। ਟਰੰਪ ਹੁਣਾਂ ਦਾ ਨਵਾਂ ਟਰੈਵਲ ਬੈਨ ਇਹਨਾਂ ਨੇ ਲਾਇਆ ਹੈ, ਇੰਟਰੋਡਿਊਸ ਕੀਤਾ ਨਵਾਂ ਟਰੈਵਲ ਬੈਨ, ਰਿਸਟ੍ਰਿਕਟ ਕਰ ਦਿੱਤਾ, ਕੁਛ ਨੂੰ ਬਲੌਕ ਕਰ ਦਿੱਤਾ। ਜਿਹੜੇ ਲਗਭਗ 12 ਦੇਸ਼ ਨੇ ਇਹ ਜਿਨ੍ਹਾਂ ਤੋਂ ਆ ਰਹੇ ਨੇ, ਬਹੁਤੇ ਅਫਰੀਕਾ ਤੋਂ ਨੇ, ਮਿਡਲ ਈਸਟ ਤੋਂ ਤੇ ਲੈਟਿਨ ਅਮਰੀਕਾ ਤੋਂ ਨੇ। ਹੁਣ ਕਾਰਨ ਕੀ ਹੈ? ਜਦੋਂ ਰਾਸ਼ਟਰਪਤੀ ਟਰੰਪ ਪਹਿਲਾਂ ਬਣੇ ਸੀ 17 ਦੇ ਵਿੱਚ, ਤਾਂ ਉਸ ਵੇਲੇ ਵੀ ਇਹਨਾਂ ਨੇ ਮੁਸਲਿਮ ਦੇਸ਼ਾਂ ਦੇ ਉੱਤੇ ਬੈਨ ਲਾਇਆ ਸੀ, ਬਾਅਦ ਚ ਹਟਾ ਦਿੱਤਾ, ਕੋਰਟ ਨੇ ਉਹ 'ਤੇ ਫੈਸਲਾ ਲੈ ਲਿਆ, ਜੋ ਬਾਈਡਨ ਹੁਣੀ ਉਹਨੂੰ ਚੱਕ ਦਿੱਤਾ। ਹੁਣ ਟਰੰਪ ਪ੍ਰਸ਼ਾਸਨ ਇਹ ਕਹਿੰਦਾ ਆ ਕਿ ਇਹ ਸਾਡੀ ਰਾਸ਼ਟਰੀ ਸੁਰੱਖਿਆ ਦਾ ਮਾਮਲਾ ਆ, ਕਿਉਂਕਿ ਕੁਝ ਦੇਸ਼ ਉਹਨਾਂ ਦਾ ਸਿਸਟਮ ਇੰਨਾ ਚੰਗਾ ਨਹੀਂ ਹੈ ਕਿ ਉਹ ਕਿਸੇ ਬੰਦੇ ਦੀ ਜਾਂਚ ਪੜਤਾਲ ਕਰ ਸਕਣ ਵੀ ਇਹ ਬੰਦਾ ਚੰਗਾ ਕਿ ਮਾੜਾ ਏ, ਕੋਈ ਖਤਰਨਾਕ ਹੈ ਜਾਂ ਦੂਜਾ। ਜਦੋਂ ਉਹਨੂੰ ਪਾਸਪੋਰਟ ਇਸ਼ੂ ਕਰਦੇ ਜਾਂ ਕੋਈ ਇੱਦਾਂ ਦੀ ਗੱਲਬਾਤ ਕਰਦੇ, ਉਹਦਾ ਕ੍ਰਿਮੀਨਲ ਰੈਕਰਡ ਹੀ ਨਹੀਂ ਚੈੱਕ ਹੁੰਦਾ ਉਹਨੂੰ ਪਾਸਪੋਰਟ ਦੇਣ ਤੋਂ ਪਹਿਲਾਂ। ਜਾਂ ਇੱਦਾਂ ਕਹਿ ਲਓ, ਇਹ ਕਹਿੰਦੇ ਉਹਨਾਂ ਦੇਸ਼ਾਂ ਦੇ ਕੋਲੇ ਪ੍ਰਬੰਧ ਹੀ ਨਹੀਂ ਕਿ ਉਹ ਇੰਨਾ ਚੰਗੀ ਤਰ੍ਹਾਂ ਉਹਦਾ ਕ੍ਰਿਮੀਨਲ ਰੈਕਰਡ ਚੈੱਕ ਕਰ ਸਕਣ। ਹੁਣ ਇਹਨਾਂ ਨੇ ਕੀਤਾ ਕੀ ਆ, ਜਿਵੇਂ ਅਫਗਾਨਿਸਤਾਨ, ਈਰਾਨ, ਲੀਬੀਆ ਆ, ਸੋਮਾਲੀਆ ਆ, ਯਮਨ ਆ, ਇਹਨਾਂ ਦੇ ਉੱਤੇ ਬੈਨ ਲਾਤਾ ਵੀ ਇੱਥੋਂ ਅਸੀਂ ਟੋਟਲੀ ਬੈਨ ਕਰ ਰਹੇ ਹਾਂ। ਕੁਛ ਦੇ ਉੱਤੇ ਉਹਨੇ ਅੰਸ਼ਕ ਜਾਂ ਕਹਿ ਲਓ ਕਿ ਪਾਰਸ਼ਲ ਬੈਨ ਲਾਇਆ, ਜਿਵੇਂ ਵੈਨਜ਼ੂਏਲਾ, ਕਿਊਬਾ, ਲਾਓਸ ਆ, ਇਹਨਾਂ ਦੇ ਉੱਤੇ ਇਹ ਬੈਨ ਲਾਇਆ ਇਹਨਾਂ ਨੇ, ਜਿਹੜਾ ਅੱਧ ਪਚੱਧ ਜਿਹਾ, ਕੁਛ ਇਹਦੇ 'ਚ ਛੋਟ ਹੋਊਗੀ, 9 ਜੂਨ ਤੋਂ ਇਹ ਹੋ ਜਾਣਾ ਆ। ਹੁਣ ਸਾਰਿਆਂ ਨੂੰ ਬਲੌਕ ਨਹੀਂ ਕੀਤਾ ਇਹਨਾਂ ਨੇ, ਕੁਛ ਜਿਹੜੇ ਲੋਕ ਨੇ ਜਿਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ, ਜਿੱਦਾਂ ਜਿਹੜੇ ਗ੍ਰੀਨ ਕਾਰਡ ਵਾਲੇ ਨੇ ਜਾਂ ਕੁਛ ਹੋਰ ਵੀਜ਼ੇ ਵਾਲੇ ਨੇ ਜਾਂ ਜਿਹੜੇ ਜਿਨ੍ਹਾਂ ਦੇ ਕੋਲ ਕੋਈ ਨੈਸ਼ਨਲ ਇਹਨਾਂ ਦੇ ਇੰਟਰਸਟ ਦੇ ਵਿੱਚ ਜਾਂ ਅਮਰੀਕਾ ਨੂੰ ਲੱਗਦਾ ਕਿ ਉਹਦਾ ਫਾਇਦਾ ਆ, ਉਹਨਾਂ ਦੀ ਹੋ ਸਕਦੀ ਆ। ਇਹਦਾ ਸਬੰਧ ਬੋਲਡਰ ਅਟੈਕ ਦੇ ਨਾਲ ਜੋੜਿਆ ਜਾ ਰਿਹਾ। ਤੁਹਾਨੂੰ ਯਾਦ ਹੋਊਗਾ, ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, ਬੋਲਡਰ ਕੋਲੋਰਾਡੋ ਦੇ ਵਿੱਚ ਇੱਕ ਬੰਦੇ ਨੇ ਅਟੈਕ ਕਰ ਦਿੱਤਾ ਸੀ। ਇਹ ਬੰਦਾ ਇਜਿਪਟ ਤੋਂ ਆਇਆ ਸੀ, ਮਿਸਰ ਤੋਂ ਆਇਆ ਸੀ, ਇਜਿਪਟੀਅਨ ਇਮੀਗ੍ਰੈਂਟ ਸੀ। ਇਹਨੂੰ ਇਜਿਪਟ, ਹਾਲਾਂਕਿ ਉਹ ਬੰਦਾ ਇਜਿਪਟ ਤੋਂ ਆਇਆ ਸੀ ਜਿਹਨੇ ਉਹ 12 ਜਣੇ ਜ਼ਖਮੀ ਕੀਤੇ, ਉਹ ਸਿੱਟ ਕੇ ਜਿਹੜਾ ਫਾਇਰ ਬੰਬ ਸੀਗਾ, ਆਪਣਾ ਹੋਮਮੇਡ ਫਾਇਰ ਬੰਬ ਸੀਗਾ, ਤੇ ਇਜਿਪਟ ਨੂੰ ਇਸ ਬੈਨ ਕਰਨ ਵਾਲੀ ਲਿਸਟ 'ਚ ਨਹੀਂ ਪਾਇਆ ਇਹਨਾਂ ਨੇ। ਆਲੋਚਕ ਇਹ ਕਹਿੰਦੇ ਆ ਵੀ ਇਹ ਅਸਲ ਦੇ ਵਿੱਚ ਇੱਕ ਪੋਲੀਟੀਕਲ ਐਕਸਕਿਊਜ਼ ਆ, ਰਾਜਨੀਤਿਕ ਮੁੱਦਾ ਆ। ਜਿਹੜੇ ਡੈਮੋਕਰੈਟਸ ਨੇ ਤੇ ਜਿਹੜੇ ਹੋਰ ਨੇ, ਉਹ ਗੁੱਸੇ ਨੇ ਇਸ ਗੱਲ ਤੋਂ ਵੀ ਇੱਦਾਂ ਕਿਉਂ ਕੀਤਾ ਗਿਆ।
ਇਮੀਗ੍ਰੈਂਟ ਗਰੁੱਪ ਨੇ ਕੁਝ ਜਿਹੜੇ ਇਹਨਾਂ ਦੀ support ਕਰਨ ਵਾਲੇ, ਉਹਨਾਂ ਨੇ ਇਸ ਬੈਨ ਦਾ ਵਿਰੋਧ ਕੀਤਾ ਆ, ਇਹਨੂੰ ਰੇਸਿਸਟ ਕਿਹਾ, ਜ਼ੀਨੋਫੋਬਿਕ ਕਿਹਾ। ਉਹਨਾਂ ਨੇ ਇਹਨੂੰ ਬਹੁਤ ਕਿਹਾ ਵੀ ਜਿਹੜਾ ਅਮਰੀਕਾ ਦੀਆਂ ਵੈਲਿਊਜ਼ ਨੇ, ਜਿਹੜੀਆਂ ਕਦਰਾਂ ਕੀਮਤਾਂ ਨੇ, ਉਹਨੂੰ ਨੁਕਸਾਨ ਪਹੁੰਚਾਉਣ ਵਾਲਾ ਆ। ਕੁਝ ਲੋਕ ਕਹਿ ਰਹੇ ਇਹ ਟਰੰਪ ਦਾ ਪੋਲੀਟੀਕਲ ਸਟੰਟ ਆ। ਇਹ ਸਾਰਾ ਪਲਾਨ ਪਹਿਲਾਂ ਸੀ ਵੀ ਆਹ ਦੇਸ਼ ਬੈਨ ਕਰਨੇ ਆ, ਸਾਰਾ ਕੁਝ ਲਿਖ ਪੜਤ ਹੋਈ ਸੀ, ਸਿਰਫ ਆ ਕੋਲੋਰਾਡੋ ਵਾਲਾ ਇਨਸੀਡੈਂਟ ਹੋਇਆ ਤੇ ਇਹਨਾਂ ਨੇ ਚੱਕ ਕੇ ਇਹ ਬੈਨ ਕਰ ਦਿੱਤਾ ਤਾਂ ਕਿ ਜਿਹੜੀ ਰਾਜਨੀਤਿਕ support ਆ ਇਹਨਾਂ ਨੂੰ ਮਿਲ ਸਕੇ। ਇਹ ਤੋਂ ਬਾਅਦ ਉਹ ਕਹਿੰਦੇ ਮਕਸਦ ਕੋਈ ਨਹੀਂ ਸੀ। ਜਿੱਦਾਂ ਪਹਿਲਾਂ ਦੱਸਿਆ, 17 ਦੇ ਵਿੱਚ ਮੁਸਲਿਮ ਬੈਨ ਕੀਤਾ ਸੀ ਤੇ ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਉਹਨੂੰ ਅਪਹੈਲਡ ਕਰ ਦਿੱਤਾ ਸੀ। ਬਾਈਡਨ ਨੇ ਜਿਹੜੇ ਇਹ ਪਹਿਲੇ ਪ੍ਰੈਜ਼ੀਡੈਂਟ ਦੇ ਉਹ ਸਾਰੇ ਟਰੈਵਲ ਬੈਨ ਸੀਗੇ, ਕੈਂਸਲ ਕਰ ਦਿੱਤੇ ਸੀ। ਜਿੱਦਣ ਜੋ ਬਾਈਡਨ ਪਹਿਲੇ ਦਿਨ ਆਫਿਸ ਦੇ ਵਿੱਚ ਆਇਆ 2021 ਦੇ ਵਿੱਚ, ਆਉਂਦਿਆਂ ਨੇ ਇਹ ਸਾਰੇ ਟਰੈਵਲ ਬੈਨ ਕੈਂਸਲ ਕੀਤੇ ਸੀ। ਪਰ ਕਿਉਂਕਿ ਉਹਦਾ ਇਫੈਕਟ ਤਾਂ ਬਹੁਤ ਲੰਬਾ ਪਿਆ ਇਮੀਗ੍ਰੈਂਟਸ ਦੇ ਉੱਤੇ, ਰਿਫਿਊਜੀਜ਼ ਦੇ ਉੱਤੇ, ਕਿਉਂਕਿ ਪ੍ਰੋਸੈਸ ਦੇ ਵਿੱਚ ਟਾਈਮ ਲੱਗਦਾ। ਹੁਣ ਇਹ ਕਾਨੂੰਨੀ ਲੜਾਈ ਅੱਗੇ ਆ। ਭਾਵੇਂ ਸੁਪਰੀਮ ਕੋਰਟ ਨੇ ਅਲਾਉ ਕਰ ਦਿੱਤਾ ਇਹਦਾ, ਜਿਹੜੇ ਲੀਗਲ ਐਕਸਪਰਟ ਆ ਉਹ ਕਹਿੰਦੇ ਆ ਕਿ ਲਾ ਸੂਟ ਹੋਣਗੇ ਕੁਦਰਤੀ ਤੌਰ ਦੇ ਉੱਤੇ ਤੇ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨੂੰ ਸਟਰੋਂਗ ਐਵੀਡੈਂਸ ਦੇਣੇ ਪੈਣਗੇ ਆਪਣੇ ਇਸ ਬੈਨ ਨੂੰ ਜਸਟੀਫਾਈ ਕਰਨ ਦੇ ਲਈ। ਜਿਹੜਾ ਲੱਗਦਾ ਆ ਇਹਨਾਂ ਕੋਲੇ ਉਹ ਐਵੀਡੈਂਸ ਨਹੀਂ ਹੈ। ਅਗਲੀ ਗੱਲਬਾਤ ਜਿਹੜੀ ਸਪੈਂਡਿੰਗ ਬਿੱਲ, ਜਿਹੜਾ ਬਿਗ ਬਿਊਟੀਫੁਲ ਬਿੱਲ ਰਾਸ਼ਟਰਪਤੀ ਟਰੰਪ ਦਾ, ਉਹਦੇ ਉੱਤੇ ਹਜੇ ਤੱਕ ਲਗਾਤਾਰ ਚਰਚਾ ਜਾਰੀ ਆ। ਹੁਣ ਉਹਦੇ ਬਿੱਲ ਦੇ ਉੱਤੇ ਆਲੋਚਨਾ ਹੋਣ ਲੱਗ ਪਈ ਆ ਵੀ ਜੇ ਜਿਹੜੇ ਟੈਕਸ ਕੱਟ ਐਕਸਟੈਂਡ ਕਰ ਦਿੱਤੇ ਜਾਂ ਐਕਸਟਰਾ ਟੈਕਸ ਜਿਹੜੇ ਟੈਕਸਸ ਨੇ ਉਹ ਟਿਪਸ ਤੋਂ ਜਾਂ ਓਵਰ ਟਾਈਮ ਤੋਂ ਰਿਮੂਵ ਕਰ ਦਿੱਤੇ, ਇਹਦੇ ਨਾਲ ਜਿਹੜੀ ਜਾਂ ਈਵਨ ਇਮੀਗ੍ਰੇਸ਼ਨ ਦੇ ਉੱਤੇ ਜਾਂ ਜਿਹੜਾ ਡਿਫੈਂਸ ਆ ਉਹਦੇ ਉੱਤੇ ਸਪੈਂਡਿੰਗ ਵਧਾ ਦਿੱਤੀ, ਇਹਦੇ ਨਾਲ ਕਰਜ਼ਾ ਬਹੁਤ ਜ਼ਿਆਦਾ ਹੋ ਜਾਣਾ। ਜਿਹੜਾ ਅਮਰੀਕਾ ਦਾ ਨੈਸ਼ਨਲ that ਆ ਉਹ ਪਹਿਲਾਂ ਹੀ ਬਹੁਤ ਜ਼ਿਆਦਾ ਆ। ਨੈਸ਼ਨਲ that America ਦੇ ਸਿਰ 36.2 ਟ੍ਰਿਲੀਅਨ ਡਾਲਰ ਦਾ ਕਰਜ਼ਾ। ਟਰੰਪ ਦੀ ਪਹਿਲੀ ਟਰਮ ਦੇ ਵਿੱਚ 8.4 ਟ੍ਰਿਲੀਅਨ ਡਾਲਰ ਐਡ ਹੋਏ ਸੀ, 8.4 ਟ੍ਰਿਲੀਅਨ। ਹਾਲਾਂਕਿ ਉਹਦੇ ਵਿੱਚ ਇੱਕ ਵੱਡਾ ਜਿਹੜਾ ਖਰਚਾ ਸੀ ਉਹ ਆਹ ਕੋਵਿਡ ਦੇ ਰਿਲੀਫ ਦਾ ਸੀਗਾ, ਪੈਂਡੈਮਿਕ ਰਿਲੀਫ ਦਾ। ਬਾਈਡਨ ਦੇ 4 ਸਾਲਾਂ ਦੇ ਵਿੱਚ 4.7 ਟ੍ਰਿਲੀਅਨ ਡਾਲਰ ਐਡ ਹੋਏ ਆ ਤੇ ਹੁਣ ਕਹਿੰਦੇ ਹੋਰ ਐਡ ਹੋ ਜਾਣੇ, ਜਿਹੜਾ ਕਰਜ਼ਾ ਬਹੁਤ ਜ਼ਿਆਦਾ ਹੋ ਜਾਊਗਾ। ਹੁਣ ਜੇ ਰਾਸ਼ਟਰਪਤੀ ਟਰੰਪ ਇਹ ਬਿੱਲ ਲੈ ਕੇ ਆ ਰਹੇ ਆ, ਆਪਾਂ ਰੋਜ਼ ਹੀ ਲਗਭਗ ਇਹਦੀ ਗੱਲ ਕਰਦੇ ਹਾਂ, ਐਲਨ ਮਸਕ ਛੱਡ ਕੇ ਵੀ ਇਸੇ ਬਿੱਲ ਕਰਕੇ ਗਏ, ਇਹਨਾਂ ਦਾ ਸਾਥ ਫਿਰ ਉਹਨੇ ਇਸੇ ਕਰਕੇ ਛੱਡਿਆ ਤੇ ਜਿੰਨਾ ਰੌਲਾ ਰੱਪਾ ਇਹਨਾਂ ਦੇ ਆਪਸ ਦੇ ਵਿੱਚ ਸਾਂਝ ਟੁੱਟੀ ਆ। ਜੇ ਰਾਸ਼ਟਰਪਤੀ ਟਰੰਪ ਇਹ ਬਿੱਲ ਲੈ ਕੇ ਆ ਰਹੇ ਆ ਤਾਂ ਕਰਜ਼ਾ ਜੇ ਆਮ ਮਾਹਰਾਂ ਨੂੰ ਪਤਾ ਜਾਂ ਦੂਜੇ ਲੋਕਾਂ ਨੂੰ ਪਤਾ, ਕੀ ਰਾਸ਼ਟਰਪਤੀ ਟਰੰਪ ਨੂੰ ਨਹੀਂ ਪਤਾ ਵੀ ਇਹ ਕਰਜ਼ਾ ਚੜ੍ਹ ਰਿਹਾ? ਉਹਨਾਂ ਨੂੰ ਪਤਾ ਹੈ ਤੇ ਉਹਨਾਂ ਕੋਲ ਸਕੀਮ ਵੀ ਆ, ਹੋਣਾ ਕੀ ਹੈ। ਉਹ ਇਹ ਕਹਿ ਰਹੇ ਆ, ਜਿਹੜੀ ਟਰੰਪ ਦੀ ਟੀਮ ਆ ਉਹ ਕਲੇਮ ਇਹ ਕਰ ਰਹੀ ਆ ਕਿ ਜਿਹੜੀਆਂ ਅਸੀਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਆ, ਇਹਨਾਂ ਪਾਲਿਸੀਜ਼ ਦੇ ਨਾਲ ਇਕਨੋਮੀ ਬੂਸਟ ਹੋ ਜਾਊਗੀ। ਸੋ ਉਹਦੇ ਤੋਂ ਬਾਅਦ ਸਰਕਾਰ ਜਿਹੜੀ ਆ ਜ਼ਿਆਦਾ ਉਹ ਮਨੀ ਟੈਕਸ ਤੋਂ ਅਰਨ ਕਰ ਲੂਗੀ। ਜਦੋਂ ਇਕਨੋਮੀ ਬੂਸਟ ਹੋ ਗਈ, ਆਰਥਿਕਤਾ ਹੀ ਇੰਨੀ ਜ਼ਿਆਦਾ ਹੋ ਗਈ, ਆਪਣੇ ਆਪ ਹੀ ਟੈਕਸ ਜ਼ਿਆਦਾ ਹੋ ਜਾਊਗਾ ਤੇ ਪੈਸਾ ਜ਼ਿਆਦਾ ਹੋ ਜਾਊਗਾ ਤੇ ਕਰਜ਼ਾ ਉਹ ਕਹਿੰਦੇ ਅਸੀਂ ਲਾਹ ਦਾਂਗੇ। ਮਾਹਰ ਇਸ ਗੱਲ ਨਾਲ ਸਹਿਮਤ ਨਹੀਂ, ਉਹ ਕਹਿੰਦੇ ਇਦਾਂ ਹੋਣਾ ਨਹੀਂ।
ਜਿਹੜੇ ਅਰਥ ਸ਼ਾਸਤਰੀ ਨੇ, ਕੁਝ ਇੰਡੀਪੈਂਡੈਂਟ ਐਕਸਪਰਟ ਨੇ, ਉਹ ਜ਼ਿਆਦਾ ਇਸ ਗੱਲ ਦੇ ਉਲਟ ਨੇ ਕਿ ਜਿਹੜਾ ਲੌਜਿਕ ਇਹ ਆ ਕਿ ਜਿਹੜਾ ਟੈਕਸ ਰੈਵਨਿਊ ਆ ਜ਼ਿਆਦਾ ਚਲੇ ਗਿਆ ਸਪੈਂਡਿੰਗ ਦੇ ਉੱਤੇ ਤੇ ਉਹਦੇ ਨਾਲ ਇਕਨੋਮਿਕ ਗਰੋਥ ਬੈਲੈਂਸ ਨਹੀਂ ਹੋ ਸਕਦੀ। ਐਲਨ ਮਸਕ ਵੀ ਇਹਦੇ ਵਿਰੋਧ ਦੇ ਵਿੱਚ ਆਪਾਂ ਕੱਲ ਉਹਨਾਂ ਨੇ ਜਿਹੜਾ ਖਾਸ ਤੌਰ ਤੇ ਦੋ ਸ਼ਬਦ ਬਹੁਤ ਖਤਰਨਾਕ ਵਰਤੇ ਸੀ ਕਿ ਜਿਹੜਾ ਬਿੱਲ ਆ ਡਿਸਗਸਟਿੰਗ ਆ, ਅਬੋਮੀਨੇਸ਼ਨ, ਭਿਆਨਕ ਆ, ਬੜਾ ਘਿਨਾਉਣਾ ਆ ਇਹ ਬਿੱਲ ਉਹ ਕਹਿੰਦੇ। ਤੇ ਮਤਲਬ ਇਹਦਾ ਸਿੱਧਾ ਸਿੱਧਾ ਜਿਹੜੀ ਉਹ ਕਹਿੰਦੇ ਸੀ ਕਿ ਇਹਦੇ ਨਾਲ ਹੋਊਗਾ ਕੀ ਕਿ ਤੁਹਾਨੂੰ ਜਿਹੜੀ ਲਿਮਿਟ ਆ ਤੁਹਾਡੀ 5 ਟ੍ਰਿਲੀਅਨ ਡਾਲਰ ਤੱਕ ਆਉਣੀ ਪਊਗੀ ਔਰ ਆਉਣ ਵਾਲੀਆਂ ਪੀੜ੍ਹੀਆਂ ਤੋਂ ਅਮਰੀਕਾ ਦੀਆਂ ਤੋਂ ਕਰਜ਼ਾ ਨਹੀਂ ਲੱਥਣਾ। ਵਾਲ ਸਟਰੀਟ ਦੇ ਜਿਹੜੇ ਇਨਵੈਸਟਰਸ ਨੇ, ਉਹ ਵੀ ਜਿਹੜੇ ਨਿਵੇਸ਼ਕ ਨੇ, ਜਿਹੜੇ ਇਨਵੈਸਟ ਕਰ ਰਹੇ ਨੇ, ਉਹ ਵੀ ਚਿੰਤਤ ਨੇ ਇਸ ਗੱਲ ਤੋਂ। ਬੈਂਕਰ, ਇਨਵੈਸਟਰ, ਉਹਨਾਂ ਨੂੰ ਡਰ ਇਹ ਆ ਕਿ ਇਸ ਪਲਾਨ ਦੇ ਨਾਲ ਇੰਟਰਸਟ ਰੇਟ ਵਧਣਗੇ, ਸਰਕਾਰ ਦੀ ਜਿਹੜੀ ਕ੍ਰੈਡਿਟ ਰੇਟਿੰਗ ਆ ਉਹ ਥੱਲੇ ਆ ਜੂ। ਜਿੱਦਾਂ ਸਾਡਾ ਕ੍ਰੈਡਿਟ ਸਕੋਰ ਹੁੰਦਾ ਨਾ, ਇਹਦਾ ਸਰਕਾਰਾਂ ਦੀ ਵੀ ਕ੍ਰੈਡਿਟ ਰੇਟਿੰਗ ਆ ਜਿੱਥੋਂ ਇਹ ਲੋਨ ਲੈਂਦੇ, ਉਹ ਸਰਕਾਰ ਦੀ ਅਮਰੀਕਾ ਦੀ ਕ੍ਰੈਡਿਟ ਰੇਟਿੰਗ ਥੱਲੇ ਆ ਜੂਗੀ, ਇਕਨੋਮੀ ਕਮਜ਼ੋਰ ਹੋਊਗੀ ਹੌਲੀ ਹੌਲੀ ਸਮੇਂ ਦੇ ਨਾਲ ਚੱਲ ਕੇ। ਜਿੱਦਾਂ ਜਿੱਦਾਂ ਤੁਸੀਂ ਕਰਜ਼ਾ ਜ਼ਿਆਦਾ ਚੜ੍ਹਾਈ ਜਾਓਗੇ, ਇਕਨੋਮੀ ਵੀ ਕਮਜ਼ੋਰ ਹੋਊਗੀ ਤੇ ਤੁਹਾਡੀ ਕ੍ਰੈਡਿਟ ਜਿਹੜੀ ਤੁਹਾਡੀ ਉਹ ਹੈਗੀ ਆ ਉਹਦੀ ਉਹ ਵੀ ਥੱਲੇ ਆ ਜਾਊਗੀ, ਤੁਹਾਡੀ ਕ੍ਰੈਡਿਟ ਦੀ ਰੇਟਿੰਗ ਵੀ ਥੱਲੇ ਆ ਜਾਊਗੀ। ਸੋ ਭਾਵੇਂ ਟਰੰਪ ਜਿਹੜੀਆਂ ਗੱਲਾਂ ਬਾਤਾਂ ਨੇ, ਉਸ ਜਿਹੜੀਆਂ ਕਟਿੰਗ ਸਪੈਂਡਿੰਗ ਆ ਉਹ ਜਿਹੜੀ ਉਹਦੀ ਗੱਲਬਾਤ ਕਰ ਰਹੇ ਆ, ਪਰ ਜਿਹੜੇ ਕੱਟ ਨੇ ਹੋਰ ਮਾਈਨਰ ਨੇ ਕਿ ਉਹ ਕਹਿੰਦੇ ਬਹੁਤਾ ਵੱਡਾ ਅਸਰ ਨਹੀਂ ਪੈਣਾ। ਸੋ ਸੈਨੇਟ ਰਿਪਬਲਿਕਨ ਵੀ ਇਹਦੇ ਤੇ ਡਿਵਾਈਡਡ ਨੇ। ਸੈਨੇਟ ਦੀ ਹਾਲਾਂਕਿ ਪਾਸ ਹੁੰਦਾ ਕਿ ਨਹੀਂ ਹੁੰਦਾ ਬਾਅਦ ਦੀ ਗੱਲ ਆ, ਸੈਨੇਟ ਦੇ ਵਿੱਚੋਂ ਇਹ ਜਿਹੜੇ ਕੁਛ ਰਿਪਬਲਿਕਨ ਇਸ ਬਿੱਲ ਦੀ support ਕਰਦੇ ਆ, ਦੂਜੇ ਜਿਵੇਂ ਸੈਨੇਟਰ ਰੌਨ ਜੌਨਸਨ ਆ, ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਬਹੁਤ ਜ਼ਿਆਦਾ ਘਾਟਾ ਪੈ ਜਾਊਗਾ, ਇਹਨੂੰ ਸੋਚ ਸਮਝ ਕੇ ਅੱਗੇ ਵਧਿਆ ਜਾਵੇ। ਸੋ ਇਹਦੇ ਉੱਤੇ ਇਸ ਵੇਲੇ ਜਿਹੜਾ ਜ਼ਿਆਦਾ ਗੱਲਬਾਤ ਹਜੇ ਤੱਕ ਲਗਾਤਾਰ ਹੋ ਰਹੀ। ਅਗਲੀ ਗੱਲਬਾਤ ਜੋ ਬਾਈਡਨ ਦੀ ਇਨਵੈਸਟੀਗੇਸ਼ਨ ਦੀ ਆ। ਡੋਨਲਡ ਟਰੰਪ ਜੋ ਬਾਈਡਨ ਦੀ ਇਨਵੈਸਟੀਗੇਸ਼ਨ ਕਰਨਗੇ। ਹਾਲਾਂਕਿ ਜੋ ਬਾਈਡਨ ਹੁਣ ਪ੍ਰੈਜ਼ੀਡੈਂਟ ਹੈ ਨਹੀਂ ਕਿ ਜਾਂ ਉਹਨਾਂ ਦਾ ਕੋਈ ਰੌਲਾ ਰੱਪਾ ਨਹੀਂ, ਛੱਡ ਗਏ, ਚਲੇ ਗਏ, ਸਾਰਾ ਹਿਸਾਬ ਹੋ ਗਿਆ। ਹੁਣ ਰਾਸ਼ਟਰਪਤੀ ਟਰੰਪ ਨੇ ਜਿਹੜਾ ਮੁੱਦਾ ਚੱਕਿਆ, ਉਹ ਕਹਿੰਦੇ ਵੀ ਇਹ ਅਸਲ ਦੇ ਵਿੱਚ ਮਾਨਸਿਕ ਰੂਪ ਦੇ ਵਿੱਚ ਠੀਕ ਨਹੀਂ ਸੀ ਜਦੋਂ ਪ੍ਰੈਜ਼ੀਡੈਂਟ ਸੀਗੇ ਜੋ ਬਾਈਡਨ, ਕੋਗਨੀਟਿਵ ਡਿਕਲਾਈਨ ਸੀ। ਮਤਲਬ ਇਹ ਆ ਕਿ ਇਹ ਮਾਨਸਿਕ ਰੂਪ ਦੇ ਵਿੱਚ ਠੀਕ ਨਹੀਂ ਸੀ। ਜਿੱਦਾਂ ਇਹਨਾਂ ਦੀ ਸਿਹਤ ਨੂੰ ਲੈ ਕੇ ਜਾਂ ਇਹਨਾਂ ਦੀ ਮਾਨਸਿਕ ਸਿਹਤ ਨੂੰ ਲੈ ਕੇ ਕਈ ਸਵਾਲ ਉੱਠਦੇ ਰਹੇ ਆ। ਆਖਰ ਦੇ ਵਿੱਚ ਜਦੋਂ ਇਹ ਡਿਬੇਟ ਦੇ ਵਿੱਚ ਇਹ ਟਰੰਪ ਤੋਂ ਹਾਰੇ ਆ ਤਾਂ ਕਮਲਾ ਹੈਰਿਸ ਨੂੰ ਇਸੇ ਕਰਕੇ ਲਿਆਂਦਾ ਸੀ ਵੀ ਉਹਨਾਂ ਦੀ ਉਮਰ ਵੱਡਾ ਮੁੱਦਾ ਬਣ ਗਿਆ ਸੀ। ਕਈ ਵਾਰੀ ਕਹਿੰਦੇ ਆਪਣੇ ਦੋਸਤਾਂ ਦੇ ਨਾਮ ਭੁੱਲ ਗਏ, ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ, ਦੱਸਣਾ ਪੈਂਦਾ ਸੀ। ਜਦੋਂ ਤੁਸੀਂ ਦੇਖਿਆ ਟੀਵੀ ਦੇ ਉੱਤੇ ਵੀ ਜਦੋਂ ਉਹ ਫੰਡ ਰੇਜ਼ ਕਰ ਰਹੇ ਸੀ ਤੇ ਬਰਾਕ ਓਬਾਮਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਜਾਣਾ ਕਿੱਧਰ ਨੂੰ, ਤੇ ਬਰਾਕ ਓਬਾਮਾ ਇਹਨਾਂ ਦੀ ਬਾਂਹ 'ਚ ਬਾਂਹ ਪਾ ਕੇ ਪਾਸੇ ਨੂੰ ਲੈ ਕੇ ਗਿਆ। ਕਈ ਇਨਸੀਡੈਂਟ ਇਦਾਂ ਦੇ ਹੋਏ। ਹੁਣ ਡੋਨਲਡ ਟਰੰਪ ਨੇ ਮੁੱਦਾ ਇਹ ਚੁੱਕਿਆ ਵੀ ਇਹ ਜਦੋਂ ਰਾਸ਼ਟਰਪਤੀ ਸੀਗੇ, ਇਹ ਠੀਕ ਨਹੀਂ ਸੀ, ਜਿਹੜੇ ਫੈਸਲੇ ਇਹਨਾਂ ਨੇ ਲਏ, ਇਹਨਾਂ ਨੇ ਨਹੀਂ ਲਏ, ਇਹਨਾਂ ਦੇ ਸੰਗੀਆਂ ਸਾਥੀਆਂ ਨੇ ਲਏ ਆ। ਇਸ ਕਰਕੇ ਜਾਂਚ ਕਰਾਓ ਵੀ ਕੀ ਉਸ ਵੇਲੇ ਇਹ ਮੈਂਟਲੀ ਠੀਕ ਸੀਗੇ, ਇਹ ਫੈਸਲੇ ਜੋ ਬਾਈਡਨ ਲੈਂਦੇ ਸੀ ਅਮਰੀਕਾ ਦੇ ਰਾਸ਼ਟਰਪਤੀ ਦੇ ਜਾਂ ਕੋਈ ਹੋਰ ਲੈਂਦੇ ਸੀ। ਜਿਹੜੀ ਕੋਗਨੀਟਿਵ ਡਿਕਲਾਈਨ ਤੇ ਜਿਹੜੇ ਇਹਨਾਂ ਦੇ ਸੰਗੀ ਸਾਥੀ ਸੀਗੇ, ਉਹ ਡਿਸੀਜਨ ਲੈ ਰਹੇ ਸੀ ਔਰ ਉਹਨਾਂ ਨੇ ਲੋਕਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਇਹ ਫੈਸਲੇ ਜੋ ਬਾਈਡਨ ਦੇ ਨਹੀਂ, ਇਹ ਸਾਡੇ ਆ। ਇੱਕ ਆਟੋ ਪੈਨ ਦਾ ਇਸ਼ੂ ਸਾਹਮਣੇ ਆਇਆ। ਆਟੋ ਪੈਨ ਦਾ ਮਤਲਬ ਇਹ ਆ, ਸਵਾਲ ਇਹ ਪੈਦਾ ਹੋਇਆ ਕਿ ਜਦੋਂ ਇਹਨਾਂ ਨੇ ਸਾਈਨ ਕਰਨੇ ਹੁੰਦੇ ਸੀ, ਇੱਕ ਮਸ਼ੀਨ ਆ ਜਿਹੜੀ ਤੁਹਾਡੇ ਪਰਸ ਉਹਦੀ ਸਿਗਨੇਚਰ ਕਾਪੀ ਕਰ ਲੈਂਦੀ ਆ ਤੇ ਉਹਦੇ ਨਾਲ ਇਹ ਸਾਈਨ ਕਰਦੇ ਸੀ ਡਾਕੂਮੈਂਟ ਜਾਂ ਦੂਜੀਆਂ ਚੀਜ਼ਾਂ ਦੇ ਲਈ। ਤੇ ਉਹ ਕਹਿੰਦੇ ਇਹ ਤਾਂ ਸਾਈਨ ਕਰਨ ਦੇ ਕਾਬਿਲ ਵੀ ਨਹੀਂ ਸੀ ਕਿ ਵੀ ਸਾਈਨ ਵੀ ਨਹੀਂ ਸੀ ਇਹਨਾਂ ਤੋਂ ਹੁੰਦੇ, ਭਾਵੇਂ ਕਿ ਜਿਹੜਾ ਆਟੋ ਪੈਨ ਆ ਕੋਈ ਨਵੀਂ ਕਾਢ ਨਹੀਂ ਹੈ, ਜਿਹੜੇ ਪਹਿਲੇ ਪ੍ਰੈਜ਼ੀਡੈਂਟ ਆ, ਕਾਨੂੰਨੀ ਇਹਨੂੰ ਮਾਨਤਾ ਹੈ ਤੇ ਉਹ ਵਰਤਦੇ ਰਹੇ ਆ ਇਸ ਚੀਜ਼ ਨੂੰ। ਉਹਨਾਂ ਨੇ ਹੁਣ ਰੌਲਾ ਕੀ ਆ ਵੀ ਹੁਣ ਸਾਰਾ ਕੁਝ ਹੋ ਗਿਆ, ਵੋਟਾਂ ਪੈ ਗਈਆਂ, ਟਰੰਪ ਜਿੱਤ ਗਏ, ਹੁਣ ਕਿਸ ਗੱਲ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਬਾਈਡਨ ਦੀ ਕਿਹੜੀ ਗੱਲ ਆ ਜਿਹੜੀ ਇਹਨਾਂ ਨੂੰ ਚੁੱਭ ਰਹੀ ਆ? ਜੋ ਬਾਈਡਨ ਨੇ ਆਪਣੇ ਆਖਰੀ ਦਿਨਾਂ ਦੇ ਵਿੱਚ ਮੁਆਫੀਆਂ ਦਿੱਤੀਆਂ, ਇਨਕਲੂਡਿੰਗ ਇਹਨਾਂ ਦੇ ਬੇਟੇ ਨੂੰ ਵੀ। ਹੁਣ ਇਹਨਾਂ ਦੇ ਕੋਲੇ ਅਧਿਕਾਰ ਆ ਕਿ ਰਾਸ਼ਟਰਪਤੀ ਕੋਲ ਜਾਣ ਲੱਗਾ ਜਿਹਨੂੰ ਮਰਜ਼ੀ ਮੁਆਫ ਕਰ ਸਕਦੇ, ਇਹਨਾਂ ਨੇ ਮੁਆਫੀ ਨਹੀਂ ਦਿੱਤੀਆਂ। ਡੋਨਲਡ ਟਰੰਪ ਉਹਨਾਂ ਦੇ ਉੱਤੇ ਸਵਾਲ ਚੱਕਣਗੇ ਵੀ ਆਹ ਜਿਹੜੇ ਬੰਦਿਆਂ ਨੂੰ ਤੁਸੀਂ ਮਾਫੀ ਦੇ ਕੇ ਗਏ ਆ, ਇਹ ਚਿੱਠੇ ਦੁਬਾਰਾ ਖੋਲ੍ਹੋ ਤਾਂ ਕਿ ਪਤਾ ਲੱਗ ਸਕੇ ਤੁਸੀਂ ਇਹ ਸੁਰਤ 'ਚ ਦਿੱਤੀਆਂ ਜਾਂ ਇਹਨਾਂ ਨੂੰ ਮੁਆਫੀ ਕਿੱਦਾਂ ਦਿੱਤੀ ਆ। ਸਪੈਸ਼ਲੀ ਜਿਹੜੀ ਬਾਈਡਨ ਦੀਆਂ ਲਾਸਟ ਮਿੰਟ ਜਿਹੜੀਆਂ ਉਹ ਮੁਆਫੀਆਂ ਸੀ, ਉਹਨੂੰ ਰਿਵਿਊ ਕਰਨਗੇ। ਔਰ ਜਿਹੜੇ ਆਹ ਡੈਥ ਸੈਂਟੈਂਸ ਸੀ, 37 ਫੈਡਰਲ ਕੈਦੀਆਂ ਨੂੰ ਇਹਨਾਂ ਨੇ ਇਦਾਂ ਕੀਤਾ ਸੀ। ਹੁਣ ਬਾਈਡਨ ਨੇ ਕਿਹਾ ਵੀ ਭਾਈ ਮੈਂ ਠੀਕ ਠਾਕ ਸੀ। ਉਹਨਾਂ ਨੇ ਕਿਹਾ ਵੀ ਮੈਂ ਇਹ ਕਲੇਮ ਹੀ ਸਾਰੇ ਗਲਤ ਆ, ਸਾਰੇ ਜਿਹੜੇ ਰਾਸ਼ਟਰਪਤੀ ਦੇ ਫੈਸਲੇ ਸੀ, ਐਗਜ਼ੀਕਿਊਟਿਵ ਆਰਡਰ ਸੀ, ਮੈਂ ਦਿੱਤੇ ਆ, ਜੋ ਕੁਝ ਵੀ ਕੀਤਾ ਤੇ ਮੁਆਫੀਆਂ ਵੀ ਮੈਂ ਦਿੱਤੀਆਂ। ਇੱਕ ਬੁੱਕ ਪਿੱਛੇ ਜੇ ਸਾਹਮਣੇ ਆਈ ਹੈ ਜਿਹੜੀ ਡੋਨਲਡ ਟਰੰਪ ਨੇ ਹੱਥ 'ਚ ਫੜ ਕੇ ਦਿਖਾਈ ਆ, ਓਰੀਜਨਲ ਸਿਨ, ਤੇ 2024 ਦੀ ਇੱਕ ਸਪੈਸ਼ਲ ਰਿਪੋਰਟ ਆ। ਇਹ ਦੋਵੇਂ ਚੀਜ਼ਾਂ ਦੱਸਦੀਆਂ ਕਿ ਬਾਈਡਨ ਦੀ ਮੈਮਰੀ ਬਹੁਤ ਕਮਜ਼ੋਰ ਸੀ। ਇਸ ਗੱਲ ਦੇ ਸਬੂਤ ਆ ਜਿਹੜੇ ਉੱਥੇ ਦੱਸੇ ਔਰ ਵਾਈਟ ਹਾਊਸ ਨੂੰ ਪਤਾ ਸੀ, ਉਹਨਾਂ ਨੇ ਇਹ ਗੱਲ ਲੋਕਾਂ ਤੋਂ ਲੁਕਾਈ ਆ। ਇਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਦੇ ਸੰਗੀਆਂ ਸਾਥੀਆਂ ਨੂੰ ਸਮੇਤ ਇਹਨਾਂ ਦੀ ਘਰਵਾਲੀ ਜਿਲ ਬਾਈਡਨ ਨੂੰ ਸੱਦਿਆ ਜਾਵੇ ਤੇ ਉਹਦੀਆਂ ਗਵਾਹੀਆਂ ਪਵਾਓ, ਉਹਨਾਂ ਦੀ ਇਨਵੈਸਟੀਗੇਸ਼ਨ ਕਰੋ ਵੀ ਤੁਸੀਂ ਦੱਸੋ ਤੁਹਾਨੂੰ ਕੀ ਪਤਾ ਸੀ, ਇਹ ਬੰਦੇ ਸੁਰਤ ਸਿਰ ਸੀਗੇ ਕਿ ਨਹੀਂ। ਰਿਪਬਲਿਕਨ ਹੁਣ ਕੁਛ, ਸਾਰੇ ਨਹੀਂ, ਉਹ ਇਹ ਕਹਿੰਦੇ ਆ ਕਿ ਬਾਈਡਨ ਦੇ ਜਿੰਨੇ ਸੰਗੀ ਸਾਥੀ ਸੀ, ਇਨਕਲੂਡਿੰਗ ਇਹਨਾਂ ਦੀ ਵਾਈਫ ਜਿਲ ਬਾਈਡਨ, ਇਹਨਾਂ ਨੂੰ ਸੱਦ ਕੇ ਜਿਹੜਾ ਇਹਨਾਂ ਦੀ ਮੈਂਟਲ ਸਟੇਟ ਕੀ ਸੀ ਉਹਦੇ ਬਾਰੇ ਪਤਾ ਕੀਤਾ ਜਾਵੇ। ਸੋ ਉਹਨਾਂ ਨੇ, ਡੋਨਲਡ ਟਰੰਪ ਨੇ ਇਹਨਾਂ ਦੀ ਲਿਸਟ ਪੂਰੀ ਦੀ ਪੂਰੀ ਉਹ ਕੱਢੀ ਆ ਜਿਹੜੇ ਬਾਈਡਨ ਦੇ ਪ੍ਰੈਜ਼ੀਡੈਂਸੀ ਦੇ ਦੌਰਾਨ ਉਹ ਕਹਿੰਦੇ 1200 ਐਗਜ਼ੀਕਿਊਟਿਵ ਡਾਕੂਮੈਂਟ, 235 ਜੱਜਾਂ ਦੀ ਅਪੁਆਇੰਟਮੈਂਟ ਤੇ ਕਿੰਨੀਆਂ ਮੁਆਫੀਆਂ। ਡੋਨਲਡ ਟਰੰਪ ਚਾਹੁੰਦੇ ਆ ਕਿ ਇਹਦੀ ਲੈਜਿਟੀਮੇਸੀ ਆ ਜਿਹੜੀ ਵੀ ਇਹ ਕਿੰਨੀ ਕੁ ਗੱਲ ਸਹੀ ਸੀ ਜਾਂ ਗਲਤ ਸੀ, ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਆ। ਟਰੰਪ ਦੇ ਐਗਜ਼ੀਕਿਊਟਿਵ ਆਰਡਰ ਦਾ ਕੋਈ ਕਲੀਅਰਲੀ ਇਹ ਨਹੀਂ ਦੱਸਦੇ ਕਿ ਇਨਵੈਸਟੀਗੇਸ਼ਨ ਕਿਹਨੇ ਕਰਨੀ ਆ, ਕਿੱਦਾਂ ਕਰਨੀ ਆ ਔਰ ਕਿਹੜੀ ਲੀਗਲ ਅਥਾਰਟੀ ਇਹਦੀ ਇਨਵੈਸਟੀਗੇਸ਼ਨ ਕਰਨਗੇ। ਸੋ ਇਹ ਮੂਵ ਟਰੰਪ ਦੇ ਉਸ ਵੱਡੇ ਐਫਰਟ ਦਾ ਹਿੱਸਾ ਆ ਜਿਹਦੇ ਵਿੱਚ ਇਹਨਾਂ ਨੇ ਫੰਡ ਰੇਜ਼ਿੰਗ ਪਲੇਟਫਾਰਮ ਪਿਛਲੇ ਆਫਿਸਸ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਤੇ ਇਹ ਵੀ ਕਿਹਾ ਕਿ ਰਿਵਿਊ ਕਰੋ ਇਹ ਸਾਰੇ ਕੁਛ ਨੂੰ, ਉਸ ਜਸਟਿਸ ਡਿਪਾਰਟਮੈਂਟ ਨੂੰ ਜੋ ਕੁਛ ਤਬਦੀਲੀਆਂ ਕਰਨਾ ਚਾਹੁੰਦੇ, ਇਹ ਉਹਦਾ ਇੱਕ ਵੱਡਾ ਹਿੱਸਾ ਲੱਗਦਾ ਹੈ। ਅਗਲੀ ਗੱਲਬਾਤ ਡਿਟੈਂਸ਼ਨ ਸੈਂਟਰ ਦੀ। ਜਾਰਜੀਆ ਦੇ ਵਿੱਚ 47 ਮਿਲੀਅਨ ਡਾਲਰ ਲਾ ਕੇ ਇੱਕ ਡਿਟੈਂਸ਼ਨ ਸੈਂਟਰ ਦਾ ਪਲਾਨ ਸੀ, ਉਹਨੂੰ ਪੌਜ਼ ਕਰਤਾ, ਅੱਜ ਰੋਕ ਦਿੱਤਾ ਗਿਆ। ਅਮਰੀਕਾ ਦੀ ਸਰਕਾਰ ਨੇ ਇਹਨੂੰ ਪੌਜ਼ ਕੀਤਾ ਆ। ਇਹਨੂੰ ਐਕਸਪੈਂਡ ਕੀਤਾ ਜਾਣਾ ਸੀ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਨੂੰ ਜਾਰਜੀਆ ਦੇ ਵਿੱਚ। ਇਹ ਦੇਸ਼ ਦਾ ਸਭ ਤੋਂ ਵੱਡਾ ਡਿਟੈਂਸ਼ਨ ਸੈਂਟਰ ਬਣਨਾ ਸੀ। ਡੌਜ ਦਾ ਰੌਲਾ ਇਹਦੇ ਵਿੱਚ ਆ, ਉਹੀ ਡੌਜ ਜਿਹੜੀ ਐਲਨ ਮਸਕ ਚਲਾਉਂਦੇ ਸੀ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ। ਮਤਲਬ ਇਹ ਆ ਕਿ ਜੋ ਵੀ ਕੋਈ ਕੰਟਰੈਕਟ ਹੁੰਦਾ ਆ ਜਾਂ ਕੋਈ ਇਦਾਂ ਦਾ ਗੱਲਬਾਤ ਹੁੰਦੀ ਆ, ਉਹ ਕੰਟਰੈਕਟ ਜੇ 20 ਮਿਲੀਅਨ ਡਾਲਰ ਤੋਂ ਵੱਧ ਦਾ ਆ ਤਾਂ ਉਹਦੇ ਉੱਤੇ ਡੌਜ ਉਹਦਾ ਰਿਵਿਊ ਕਰਦੀ ਆ। ਇਹ 47 ਮਿਲੀਅਨ ਡਾਲਰ ਇਹਦੇ ਤੇ ਲੱਗਣਾ ਸੀ। ਹੁਣ ਡੌਜ ਦੀ ਐਂਟਰੀ ਹੋ ਗਈ ਇਹਦੇ ਵਿੱਚ, ਉਹ ਕਹਿੰਦੇ ਅਸੀਂ ਦੇਖਾਂਗੇ ਵੀ ਇਹ ਸਹੀ ਹੈ ਜਾਂ ਨਹੀਂ। ਸੋ ਉਹਨਾਂ ਇਹਦੇ ਵਿੱਚ ਦੋ ਫੈਸਿਲਿਟੀਆਂ ਨੇ। ਇਹ ਪਲਾਨ ਜਿਹੜਾ ਇਹਦੇ ਵਿੱਚ ਇਹਨਾਂ ਨੇ ਦੱਸਿਆ ਆ, ਦੋ ਜਿਹੜੀਆਂ ਕੰਬਾਈਨ ਕਰਨੀਆਂ ਸੀ ਇਹਨਾਂ ਨੇ ਚਾਰਲਟਨ ਕਾਉਂਟੀ ਦੇ ਵਿੱਚ, ਇੱਕ ਐਕਟਿਵ ਆਈਸ ਸੈਂਟਰ ਜਿਹੜਾ ਫੋਕਸਟੋਨ ਦਾ ਤੇ ਦੂਜਾ ਜਿਹੜਾ ਇਹਨਾਂ ਨੇ ਪ੍ਰਿਜ਼ਨ ਬੰਦ ਕੀਤੀ ਆ ਡੀਰੇ ਜੇਮਸ। ਇਹਨਾਂ ਦੋਹਾਂ ਨੂੰ ਇਕੱਠੇ ਕਰਕੇ 3000 ਇਮੀਗ੍ਰੈਂਟ ਇੱਥੇ ਰੱਖੇ ਜਾ ਸਕਦੇ ਸੀ। ਹੁਣ ਜਿਹੜੇ ਲੋਕਲ ਬੰਦੇ ਸੀ ਜਾਂ ਲੋਕਲ ਅਫੀਸ਼ੀਅਲਸ ਨੇ, ਉਹ ਇਸ ਗੱਲ ਦੇ ਨਾਲ ਨਿਰਾਸ਼ ਹੋਏ। ਉਹ ਕਹਿੰਦੇ ਸਾਨੂੰ ਕਿੰਨੀਆਂ ਸੈਂਕੜੇ ਨੌਕਰੀਆਂ ਮਿਲਣੀਆਂ ਸੀ ਇਸ ਥਾਂ ਦੇ ਨਾਲ ਤੇ ਬੰਦ ਹੋਣ ਦੇ ਨਾਲ ਸਾਰਾ ਕੁਝ ਸਾਡਾ ਉਹ ਜਾਂਦਾ ਲੱਗਿਆ। ਜੀਈਓ ਗਰੁੱਪ ਆ ਇੱਕ, ਜੀਈਓ ਗਰੁੱਪ ਆ ਜਿਹੜਾ ਅਮਰੀਕਾ ਦੇ ਵਿੱਚ ਜੇਲ੍ਹਾਂ ਪ੍ਰਾਈਵੇਟ ਨੇ ਉੱਥੇ, ਤੁਹਾਨੂੰ ਪਤਾ ਆ ਅਮਰੀਕਾ ਦੇ ਵਿੱਚ ਉਹ ਜਿਹੜੀਆਂ ਪ੍ਰਾਈਵੇਟ ਜੇਲ੍ਹਾਂ ਨੂੰ ਰਨ ਕਰਨ ਵਾਲੀ ਜਾਂ ਜਿਹੜੀ ਉਹ ਕੰਪਨੀ ਆ ਜੀਓ ਗਰੁੱਪ, ਉਹ ਗਰੁੱਪ ਨੇ ਇਸ ਫੈਸਿਲਿਟੀ ਨੂੰ ਵੀ ਰਨ ਕਰਨਾ ਸੀ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਕੰਟਰੈਕਟ ਨੂੰ ਉਹ ਵੀ ਗਿਣ, ਕਿਉਂਕਿ ਉਹਨਾਂ ਦੇ ਨਾਲ ਕੰਟਰੈਕਟ ਸੀਗਾ ਇਹ, ਤੇ ਉਹਨਾਂ ਨੂੰ ਸੀਗਾ ਵੀ ਸਾਡੇ ਅੰਡਰ ਇਹ ਸਾਰਾ ਕੁਝ ਜਿਹੜਾ ਐਕਸਪੈਂਡ ਹੋਊਗਾ, ਉਹ ਕੰਪਨੀ ਨੂੰ ਵੀ ਘਾਟਾ ਪਿਆ। ਜਿਹੜੀਆਂ ਪਿਛਲੇ ਪਿਛਲੇ ਸਮੇਂ ਦੀਆਂ ਸਮੱਸਿਆਵਾਂ ਸੀ, ਜਿਹੜੀਆਂ ਫੋਕਸਟਨ ਸੈਂਟਰ ਜਿਹੜਾ ਪਹਿਲਾਂ ਹੀ ਖਬਰਾਂ ਦੇ ਵਿੱਚ ਰਿਹਾ, ਕਿਉਂਕਿ 57 ਸਾਲ ਪੁਰਾਣਾ ਇੱਥੇ ਇੱਕ ਡਿਟੇਨੀ, 57 ਸਾਲ ਜਿਹੜਾ ਬਜ਼ੁਰਗ ਸੀਗਾ ਵਿਅਕਤੀ, ਉਹਦੀ ਮੌਤ ਹੋ ਗਈ ਸੀ। ਇਹਦੇ ਵਿੱਚ ਉਹਨੂੰ ਹਸਪੀਟਲ ਲੈ ਕੇ ਆਏ ਸੀ ਉੱਥੇ ਤੇ ਉਹਨੂੰ ਬਚਾਇਆ ਨਹੀਂ ਸੀ ਜਾ ਸਕਿਆ। ਇਹ ਸੈਂਟਰ ਦੀ ਰੈਪੂਟੇਸ਼ਨ ਪਹਿਲਾਂ ਹੀ ਬਹੁਤ ਖਰਾਬ ਆ। ਸੋ ਹੁਣ ਇਹ ਵੱਡੇ ਕੰਟਰੈਕਟ, ਜਿੱਦਾਂ ਇਹ ਜੀਈਓ ਕੰਪਨੀ ਆ ਜਿਹੜੀ, ਇਹਨੂੰ ਨਿਊ ਜਰਸੀ ਦੇ ਵਿੱਚ, ਮਿਸ਼ੀਗਨ ਦੇ ਵਿੱਚ, ਟੈਕਸਸ ਦੇ ਵਿੱਚ ਇਹ ਹੋਰ ਪੈਸਾ ਵੀ ਲਾਉਣ ਦੀ ਸੋਚ ਰਹੇ ਸੀ। ਡੌਜ ਨੇ ਕਈ ਕੰਟਰੈਕਟ ਕੈਂਸਲ ਕਰ ਦਿੱਤੇ ਆ ਤੇ ਇਹਦੇ 'ਚ ਇਹ 47 ਮਿਲੀਅਨ ਵਾਲਾ ਜਾਰਜੀਆ ਵਾਲਾ ਕੰਟਰੈਕਟ ਵੀ ਦੱਸਿਆ ਜਾ ਰਿਹਾ ਆ। ਤੇ ਇਹਦਾ ਹੁਣ ਅੱਗੇ ਜਿਹੜਾ, ਕਿਉਂਕਿ ਇਮੀਗ੍ਰੇਸ਼ਨ ਦਾ ਏਜੰਡਾ ਖਾਸ ਤੌਰ ਦੇ ਉੱਤੇ ਆ, ਡੌਜ ਜਿਹੜੀ ਆ ਉਹ ਮਦਦ ਕਰਦੀ ਆ ਕਿ ਇਹਨੂੰ ਡਾਟੇ ਨੂੰ ਇਕੱਠਾ ਕਰਨ ਦੇ ਵਿੱਚ ਏਜੰਸੀਜ਼ ਜਿਹੜੀਆਂ ਸੋਸ਼ਲ ਸਿਕਿਉਰਿਟੀ ਤੇ ਦੂਜਾ ਤੀਜਾ। ਹੁਣ ਦੇਖੋ ਕਾਂਗਰਸ ਹੋਰ 59 ਬਿਲੀਅਨ ਡਾਲਰ ਜਿਹੜਾ ਅਪਰੂਵ ਕਰਦੀ ਅਗਲੇ 5 ਸਾਲਾਂ ਦੇ ਲਈ, ਤੇ ਉਹਦੇ 'ਚੋਂ ਕਿੰਨਾ ਇਮੀਗ੍ਰੇਸ਼ਨ ਡਿਟੈਂਸ਼ਨ ਦੇ ਉੱਤੇ ਜਾਂ ਟਰਾਂਸਪੋਰਟੇਸ਼ਨ ਦੇ ਉੱਤੇ ਲਾਇਆ ਜਾਂਦਾ ਹੈ। ਅਗਲਾ ਮਾਮਲਾ ਕੈਲੀਫੋਰਨੀਆ ਦਾ। ਕੈਲੀਫੋਰਨੀਆ ਦੇ ਵਿੱਚ ਰਹਿੰਦੇ ਲੋਕਾਂ ਨੂੰ ਭਲੀ ਭਾਂਤ ਪਤਾ ਆ ਕਿ ਇੱਕ ਰੇਲ ਪ੍ਰੋਜੈਕਟ ਇੱਥੇ ਚੱਲਦਾ ਆ, ਹਾਈ ਸਪੀਡ ਰੇਲ ਪ੍ਰੋਜੈਕਟ ਇੱਥੇ ਇੱਧਰੋਂ ਸੈਨ ਡਿਏਗੋ ਤੋਂ ਲੈ ਕੇ ਇੱਥੇ ਸੈਨ ਫਰਾਂਸਿਸਕੋ ਤੱਕ ਤੇ ਉੱਥੋਂ ਬਾਈਫਰਕੇਟ ਹੋ ਕੇ ਉਹ ਦੂਜੇ ਪਾਸੇ ਨੂੰ ਜਾਂਦਾ। ਇਹ ਇੱਕ ਬਹੁਤ ਵੱਡਾ ਰੇਲ ਪ੍ਰੋਜੈਕਟ ਆ, ਬੜਾ ਮਸ਼ਹੂਰ ਆ, ਬੜਾ ਪੁਰਾਣਾ ਆ ਤੇ ਬੜਾ ਕੰਟਰੋਵਰਸੀ ਦੇ ਵਿੱਚ ਆ। ਇਹਦੇ ਉੱਤੇ ਹੁਣ ਡੋਨਲਡ ਟਰੰਪ ਹੋਣਾਂ ਨੇ ਅੱਜ ਕਿਹਾ ਵੀ ਅਸੀਂ ਹੋ ਸਕਦਾ ਅਗਾਂਹ ਨੂੰ ਇਹਦੇ ਲਈ ਕੋਈ ਪੈਸਾ ਨਾ ਦਈਏ। ਪੈਸਾ ਨਾ ਦੇਣ ਦਾ ਕਾਰਨ ਕੀ ਆ? ਕਾਰਨ ਇਹ ਆ ਵੀ ਇਹਦਾ ਕੋਈ ਥਹੁ ਪਤਾ ਹੀ ਨਹੀਂ ਲੱਗ ਰਿਹਾ, ਇਸ ਰੇਲ ਪ੍ਰੋਜੈਕਟ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ, ਕਦੋਂ ਬਣਨਾ, ਕੀ ਹੋਣਾ, ਚੱਲਣਾ ਕਿ ਨਹੀਂ ਚੱਲਣਾ। ਮਤਲਬ ਕੋਈ ਇਹਦਾ ਉਹਨਾਂ ਨੇ ਮਤਲਬ ਇਹ ਜਿਹੜੀ ਉਹਨਾਂ ਨੇ ਵੀ ਬਿਆਨ ਦਿੱਤਾ, ਜਿਹੜਾ ਟਰੰਪ ਪ੍ਰਸ਼ਾਸਨ ਨੇ ਵੀ ਅੱਜ ਕਿਹਾ ਵੀ ਸਾਨੂੰ ਇਹਦਾ ਪਤਾ ਹੀ ਨਹੀਂ ਕੁਛ ਵੀ ਇਹਦਾ ਬਣਨਾ ਕੀ ਆ, ਤੇ ਜੇ ਪਤਾ ਹੀ ਨਹੀਂ ਕੁਛ, ਉਹ ਕਹਿੰਦੇ ਫਿਰ ਪੈਸਾ ਇਹਦੇ ਤੇ ਅਸੀਂ ਕਿਉਂ ਲਾਈ ਜਾਈਏ। ਮਤਲਬ ਨੋ ਵਾਇਬਲ ਪਾਥ, ਉਹਨਾਂ ਨੇ ਕਿਹਾ ਕਿ ਇਹ project, this project has no viable path. ਇਹ ਜਿਹੜਾ ਸ਼ਬਦ ਉਹਨਾਂ ਨੇ ਵਰਤਿਆ ਆ ਵੀ ਇਹਨੇ ਪੂਰਾ ਕਦੋਂ ਹੋਣਾ, ਕਿੱਦਾਂ ਹੋਣਾ। 2008 ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀ। ਜਿਹੜੇ ਕੈਲੀਫੋਰਨੀਆ ਦੇ ਵੱਡੇ ਸ਼ਹਿਰ ਨੇ ਉਹਨੂੰ ਬਹੁਤ ਹਾਈ ਸਪੀਡ ਇੱਕ ਜਿਹੜੀ ਬਹੁਤ ਅਲਟਰਾ ਮਾਡਰਨ ਰੇਲ ਦੇ ਨਾਲ ਇਹਨਾਂ ਨੂੰ ਜੋੜ ਦੇਣਾ ਸੀ 2008 ਦੇ ਵਿੱਚ। ਉਹ ਪ੍ਰੋਜੈਕਟ ਜਿਹੜਾ ਸੀਗਾ, ਜਿੱਦਾਂ ਦੱਸਿਆ, ਇੱਧਰ ਇੱਕ ਸਿਰੇ ਦੇ ਉੱਤੇ ਸੈਨ ਡਿਏਗੋ, ਸੈਨ ਡਿਏਗੋ ਤੋਂ ਲਾਸ ਐਂਜਲਸ, ਫਿਰ ਇੱਧਰਲੇ ਪਾਸੇ ਨੂੰ ਲਾਸ ਵੇਗਸ ਤੇ ਫਿਰ ਸਿੱਧਾ ਜਾ ਕੇ ਦੂਜੇ ਪਾਸੇ ਸੈਨ ਫਰਾਂਸਿਸਕੋ ਤੱਕ ਤੇ ਫਿਰ ਇੱਕ ਪਾਸੇ ਨੂੰ ਜਾਣਾ ਸੀ ਇਹ। ਉਹ ਇਹ ਸਾਰੇ ਵੱਡੇ ਸ਼ਹਿਰ ਜਿਹੜੇ ਇਹ ਇਹਨਾਂ ਨੇ ਆਪਸ ਦੇ ਵਿੱਚ ਜੋੜ ਦੇਣੇ ਸੀ। ਉਸ ਵੇਲੇ ਕਹਿੰਦੇ ਸੀ 10 ਬਿਲੀਅਨ ਡਾਲਰ ਲੱਗੂਗਾ। ਲੋਕਾਂ ਨੇ ਇਹਦੇ ਹੱਕ 'ਚ ਵੋਟਾਂ ਪਾਈਆਂ ਵੀ ਹਾਂਜੀ ਠੀਕ ਆ, ਇਹ ਹੋਣਾ ਚਾਹੀਦਾ। ਉਹ ਕਹਿੰਦੇ 8 'ਚ ਮਨਜ਼ੂਰ ਕੀਤਾ, 10 ਬਿਲੀਅਨ ਡਾਲਰ ਲੱਗੂਗਾ ਤੇ ਇਹ 20 ਤੱਕ ਪੂਰਾ ਹੋ ਜਾਊਗਾ, 12 ਸਾਲਾਂ ਦੇ ਵਿੱਚ ਪੂਰਾ ਹੋ ਕੇ। ਵੱਡਾ ਪ੍ਰੋਜੈਕਟ ਆ, ਸਮਾਂ ਲੱਗਦਾ, ਇਹ ਪੂਰਾ ਚੱਲ ਜਾਣਾ। ਹੁਣ ਹੋਇਆ ਕਿ 8 ਲੰਘ ਗਿਆ, 18 ਲੰਘ ਗਿਆ, 20 ਲੰਘ ਗਿਆ ਤੇ 25 ਵੀ ਲੰਘ ਗਿਆ, 25 ਵੀ ਲੰਘ ਜਾਣਾ। ਇਹਦੇ ਵਿੱਚ ਇਹ ਪ੍ਰੋਜੈਕਟ ਪੂਰਾ ਨਹੀਂ ਹੋਇਆ। ਪੂਰਾ ਤਾਂ ਕੀ ਹੋਇਆ, ਇਹਦਾ ਇੱਕ ਹਿੱਸਾ ਵੀ ਪੂਰਾ ਨਹੀਂ ਹੋਇਆ। ਜਿਹੜੀ 10 ਬਿਲੀਅਨ ਡਾਲਰ ਉਸ ਵੇਲੇ ਕਾਸਟ ਰੱਖੀ ਸੀ 2008 'ਚ, ਉਹ ਕਹਿੰਦੇ ਜੀ ਵੱਧ ਗਈ ਹੈ, ਉਹ ਵੱਧ ਕੇ ਹੋ ਗਈ 33 ਬਿਲੀਅਨ ਡਾਲਰ। ਉਹ 33 ਬਿਲੀਅਨ ਡਾਲਰ ਤੋਂ ਜਦੋਂ ਅੱਜ ਹਿਸਾਬ ਲਾਓ ਤੇ ਕੁਛ ਕਹਿੰਦੇ ਜੀ 100 ਬਿਲੀਅਨ ਡਾਲਰ ਹੋ ਗਈ, ਕੁਛ ਲੋਕ ਇਹ ਕਹਿੰਦੇ ਕਿ ਉਹ 125 ਬਿਲੀਅਨ ਡਾਲਰ 'ਚ ਵੀ ਪੂਰਾ ਨਹੀਂ ਹੋਣਾ। ਫੈਡਰਲ ਸਰਕਾਰ ਉਹਦੇ ਲਈ 4 ਬਿਲੀਅਨ ਡਾਲਰ ਲਾ ਚੁੱਕੀ ਹੈ ਇਸ ਪ੍ਰੋਜੈਕਟ ਦੇ ਉੱਤੇ। ਉਹ ਕਹਿੰਦੇ ਜੇ ਅਸੀਂ 4 ਬਿਲੀਅਨ ਲਾ ਦਿੱਤਾ ਤੇ ਜੇ 4 ਬਿਲੀਅਨ ਲਾਉਣ ਤੋਂ ਬਾਅਦ ਵੀ ਇਹਦਾ ਕੁਝ ਨਹੀਂ ਪਤਾ ਲੱਗਦਾ, ਅਸੀਂ ਜਿਹੜੇ ਲਾਏ ਉਹ ਵਾਪਸ ਨਹੀਂ ਮੰਗਦੇ, ਪਰ ਗਾਂਹ ਤੋਂ ਸਾਡੇ ਤੋਂ ਨਾ ਮੰਗਿਓ।
ਤੇ ਜੇ ਹੁਣ 119 ਮੀਲ ਦਾ ਜਿਹੜਾ ਸੈਕਸ਼ਨ ਆ ਇੱਕ ਪੂਰੇ ਦਾ ਪੂਰਾ, ਉਹ ਵੀ ਪੂਰਾ ਨਹੀਂ ਹੋ ਰਿਹਾ। 4 ਬਿਲੀਅਨ ਡਾਲਰ ਪਹਿਲਾਂ ਲਾ ਦਿੱਤਾ। ਉਹ ਕਹਿੰਦੇ ਡੋਨਲਡ ਟਰੰਪ ਨੇ ਅੱਜ ਇਹ ਕਿਹਾ ਕਿ ਉਹ ਪੈਸਾ ਅਸੀਂ ਵੇਸਟ ਕੀਤਾ ਇਹਨਾਂ ਨੂੰ ਦੇ ਕੇ। ਕੈਲੀਫੋਰਨੀਆ ਵਾਲੇ ਜਿਹੜੇ ਅਫੀਸ਼ੀਅਲ ਆ, ਉਹ ਇਸ ਗੱਲ ਨਾਲ ਸਹਿਮਤ ਆ। ਉਹ ਕਹਿੰਦੇ ਗੱਲ ਹੀ ਨਹੀਂ ਇਦਾਂ ਦੀ ਕੋਈ ਵੀ, ਠੀਕ ਆ, ਕਈ ਸਮੱਸਿਆਵਾਂ ਆਈਆਂ ਵਾਤਾਵਰਨ ਵਾਲੀਆਂ, ਦੂਜੀਆਂ এনवायਰਮੈਂਟਲ ਇਸ਼ੂਜ਼ ਤੇ ਆਏ ਆ, ਤੇ ਉਹ ਕਹਿੰਦੇ ਅਸੀਂ ਇਹਦਾ ਇੱਕ ਪੋਰਸ਼ਨ ਜਿਹੜਾ ਆ ਬੇਕਰਸਫੀਲਡ ਤੋਂ ਲੈ ਕੇ ਮਰਸਡ ਤੱਕ 2033 ਤੱਕ ਕੰਪਲੀਟ ਕਰ ਦਾਂਗੇ। ਹੁਣ ਇਹਦਾ ਫਿਊਚਰ ਫੰਡਿੰਗ ਅਨਸਰਟਨ ਹੋ ਗਈ ਆ। ਸਰਕਾਰ ਆਪਣਾ ਪੈਸਾ ਵਾਪਸ ਨਹੀਂ ਮੰਗ ਰਹੀ, ਪਰ ਬਾਅਦ ਦੇ ਵਿੱਚ ਇਹਨਾਂ ਨੂੰ ਕੁਝ ਮਿਲਣਾ ਕਿ ਨਹੀਂ ਮਿਲਣਾ ਇਹ ਪਤਾ ਨਹੀਂ। ਰਿਪਬਲਿਕਨ ਚਾਹੁੰਦੇ ਆ ਇਹਨੂੰ ਇੱਥੇ ਹੀ ਰੋਕ ਦਿਓ, ਕਿਉਂਕਿ ਇੱਕ ਸਟੇਜ ਦੇ ਉੱਤੇ ਜਾ ਕੇ ਪ੍ਰੋਜੈਕਟ ਉੱਥੇ ਚਲੇ ਜਾਣਾ ਜਿੱਥੇ ਵਾਪਸ ਮੁੜਨਾ ਵੀ ਔਖਾ ਹੋਣਾ, ਤੇ ਉਹ ਹੋਰ ਜ਼ਿਆਦਾ ਜਿਹੜੇ ਪੈਸੇ ਇਹਦੇ ਤੇ ਲੱਗਣੇ ਆ ਇਹਨੂੰ ਬੰਦ ਕਰਨ ਦੇ ਵਿੱਚ ਵੀ। ਡੈਮੋਕ੍ਰੈਟ support ਕਰਦੇ ਆ, ਉਹ ਕਹਿੰਦੇ ਵੀ ਇਹ ਸਿੱਧਾ ਸਿੱਧਾ ਕੈਲੀਫੋਰਨੀਆ, ਕਿਉਂਕਿ ਡੈਮੋਕ੍ਰੈਟਿਕ ਸਟੇਟ ਆ, ਟਰੰਪ ਰਿਪਬਲਿਕਨ ਨੇ, ਸੈਂਟਰ 'ਚ ਸਰਕਾਰ ਰਿਪਬਲਿਕਨ ਦੀ ਹੈ, ਇਹ ਜਾਣਬੁੱਝ ਕੇ ਸਾਡਾ ਨੁਕਸਾਨ ਕਰ ਰਹੇ ਆ। ਪਰ ਹਜੇ ਵੀ ਇਹਦੇ ਟਾਈਮਿੰਗ ਬਾਰੇ ਕੁਝ ਨਹੀਂ ਪਤਾ। ਜਿਹੜੀ ਸੈਨ ਫਰਾਂਸਿਸਕੋ ਤੋਂ ਲਾਸ ਐਂਜਲਸ ਤੱਕ ਬਣਾਉਣ ਨੂੰ ਜੇ ਅੱਜ ਇਹਨਾਂ ਨੂੰ ਸਾਰੇ ਪੈਸੇ ਵੀ ਉਹ ਕਹਿੰਦੇ ਦੇ ਦਈਏ, 20 ਸਾਲ ਹੋਰ ਲੱਗਣੇ ਆ ਇੰਨੀ ਕੰਪਲੀਟ ਕਰਨ ਦੇ ਵਿੱਚ, ਤੇ ਉਹਦਾ ਵੀ ਹਜੇ ਕੋਈ ਅਤਾ ਪਤਾ ਨਹੀਂ ਹੈ। ਸੋ ਕੇਂਦਰ ਸਰਕਾਰ ਨੇ ਸਾਫ਼ ਤੌਰ ਤੇ ਕਹਿ ਤਾ ਵੀ ਅਸੀਂ ਇਹਦੇ 'ਚ ਹੋਰ ਫੰਡਿੰਗ ਨਹੀਂ ਦੇ ਰਹੇ। ਅੱਜ ਦੀ ਗੱਲਬਾਤ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।